ਉਹ ਸਾਡਾ ਭਤੀਜਾ ਵਾ ਜਗਰਾਜ ਸਿੰਘ, ਮੇਰਾ ਨਾਮ ਬਲਵਿੰਦਰ ਸਿੰਘ। ਇਹ ਪ੍ਰਾਹੁਣੇ ਨਾਲ ਦਾ ਕੁੜੀ ਨੂੰ ਕੁੱਟਦਾ ਮਾਰਦਾ ਸੀ ਤੇ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉੱਤੇ ਗੋਲੀਆਂ ਮਾਰਤੀਆਂ। ਹਾਂਜੀ, ਹੋਰ ਕੋਈ ਸਾਡੀ ਇਹਦੇ ਨਾਲ ਗੱਲ ਕੋਈ ਨਹੀਂ। ਪਿਓ ਵੀ ਇਹਦਾ ਤੇ ਅੱਜ ਉਹਨੇ ਪਿਓ ਨੇ ਵੀ ਆਖਿਆ ਕੋਈ ਨਹੀਂ, ਤੁਹਾਨੂੰ ਦੱਸ ਦਿਆਂਗੇ ਪਤਾ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਪਤਾ ਨਹੀਂ ਤਿੰਨ ਲੱਗੀਆਂ, ਚਾਰ ਲੱਗੀਆਂ ਵਾ। ਚਾਰ ਗੋਲੀਆਂ। ਹੁਣ ਪਤਾ ਲੱਗੂ ਬਾਅਦ 'ਚ ਜਦੋਂ ਅਸੀਂ ਵੇਖਾਂਗੇ।
ਕੀ ਨਾਮ ਕੀ ਹੈ ਤੁਹਾਡਾ, ਕਿਹੜੇ ਪਿੰਡ, ਕੀ ਘਟਨਾ?
ਮੈਂ ਸਰਵਣ ਸਿੰਘ ਆ ਜੀ। ਇਹ ਬੱਗੋ ਬੱਗੇ ਵਾਲੇ ਦੀ ਗਵਾਰ ਦਾ ਤਾਂ ਸਾਡੀ ਗੁੜੀਆ ਵਿਆਹੀ ਹੈ ਬੱਗੇ ਵਾਲੇ, ਤੇ ਮੇਰੇ ਮੇਰਾ ਸਾਲਾ ਵਾ ਉਹਦੇ ਅ, ਮਿੱਡੂ ਵਾਲਾ ਪਿੰਡ ਆ ਜੀ, ਉਹਦਾ ਲੜਕਾ ਜਿੰਦੇ ਗੋਲੀਆਂ ਲੱਗੀਆਂ ਵਾ। ਤਿੰਨ ਚਾਰ ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਹਾਂ। ਅੱਜ ਨਾ ਮੁੰਡੇ ਦਾ ਫੁੱਫੜ ਵੀ ਸੱਦਿਆ ਸੀ, ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ, ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ। ਅੱਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਗਏ ਹਾਂ, ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ। ਅੱਜ ਸੰਗਰਾਂਦ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ, ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਇੱਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ 'ਚ ਬਹਿ ਕੇ ਦੱਸਿਆ ਵੀ ਮੇਰੀ ਸਲਵਾਰ ਤਿੱਕਰ ਪਾੜ ਗਈ, ਪਿਸ਼ਾਬ ਵਿੱਚ ਮੇਰਾ ਕੱਢਤਾ, ਇੰਨਾ ਕੁੱਟਿਆ ਮਾਰਿਆ ਇਹਨਾਂ ਮੈਨੂੰ। ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਹਾਂ। ਤੇ ਜਿਹੜਾ ਮੁ- ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦਿਓ, ਸਵੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਸੀ ਵੀ ਸਵੇਰੇ ਜੋ ਨਿਪਟਾਰਾ ਹੋਇਆ ਸਵੇਰੇ ਹੋ ਜਾਏਗਾ। ਅਸੀਂ ਸਾਰੇ ਇਹਨਾਂ ਦੇ ਬੱਗੇ।
ਕੀ ਹੈ ਪੂਰਾ?
ਹਾਂਜੀ।
ਮਾਮਲਾ ਕੀ ਹੈ ਪੂਰਾ?
ਮਾਮਲਾ ਜੀ ਅੱਜ ਤਾਂ ਜਿਹੜੀ ਗੱਲਬਾਤ ਉੱਥੇ ਸੁਣਨ ਚ ਗੱਲ ਨਿਕਲੀ ਹੈ, ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ, ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਿੱਤਾ। ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਕੋਈ ਅਸੀਂ ਤਾਂ ਮੰਗਿਆ ਨਹੀਂਗਾ, ਜੇ ਕੋਈ ਦਿੰਦਾ ਤੇ ਆਪਦੀ ਧੀ ਨੂੰ ਦਿੰਦਾ। ਇਹਦਾ ਮਤਲਬ ਆ ਵੀ ਫਿਰ ਮੰਗਦੇ ਸੀ। ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ। ਅੱਜ ਤੋਂ ਪਿੱਛੇ ਪਿੱਛੇ ਦਸ ਰੀ ਪੰਚਾਇਤਾਂ ਹੋ ਗਈਆਂ। ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ, ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ, ਉੱਥੇ ਆ ਕੇ ਤੇ ਮੁੰਡੇ ਨੂੰ ਬੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ, ਤੇ ਉੱਥੇ ਆ ਕੇ ਗੋਲੀਆਂ ਮਾਰ ਕੇ, ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕ ਫੁੱਫੜ ਆ ਜੀ। ਬਹੁਤ ਜ਼ਿਆਦਾ ਧੱਕਾ ਕੀਤਾ ਜੀ ਇਹਨਾਂ ਨੇ।
ਜਿਹੜੀ ਗੋਲੀ ਲੱਗੀ ਆ ਉਹ ਕਿਹਦੇ ਲੱਗੀ ਆ?
ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ, ਜਿੰਦੇ ਚਾਰ ਗੋਲੀਆਂ ਲੱਗੀਆਂ।
ਠੀਕ ਹੈ।
ਮੁੰਡੇ ਦਾ ਭਣੋਈਆ ਹੈਗਾ? ਆ ਮੁੰਡੇ ਦਾ ਭਣਵਈਆ ਜੀ, ਮੁੰਡੇ ਦਾ ਭਣੋਈਆ, ਮੁੰਡੇ ਦਾ ਭਣਵਈਆ ਜੀ ਜਿੰਦੇ ਗੋਲੀਆਂ ਲੱਗੀਆਂ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਕਹਿੰਦੇ ਆ ਵੀ ਜੋ ਇਨਸਾਫ ਕੀਤਾ ਜਾਵੇ ਸਾਡੇ ਨਾਲ। ਸਾਡੀ ਧੀ ਨਾਲ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਪਏ ਆ। ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਇਹਨਾਂ ਕੀਤਾ। ਮੈਂ ਜਥੇਦਾਰ ਬੰਦਾ, ਮੈਨੂੰ ਦਸ ਦਿਨ ਹੋ ਗਏ ਮੈਂ ਅਸੀਂ ਖੱਜਲ ਖੁਆਰ ਹੋਣ ਦੇ। ਰਾਤੀ ਮੈਂ ਅੱਠ ਵਜੇ ਘਰੇ ਗਿਆ, ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਸੀਂ ਮਿੰਟਾਂ ਤੱਕ ਮੈਂ ਹੱਥ ਤਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ, ਅੱਜ ਰਾਤ ਦੀ ਰਾਤ ਕੱਢ ਲਓ।
ਕੀ ਹੈ ਜੀ?
ਰੋਕ ਲੈ।
ਹਾਂਜੀ ਸਰ, ਮਾਮਲਾ ਕੀ ਹੈ?
ਇਹਦੀ ਇਹਨਾਂ ਦੇ ਜਿਹੜਾ ਆਪਣਾ ਜਗਰਾਜ ਸਿੰਘ ਹੈ, ਇਹਦੇ ਇਹ ਜਿਹੜਾ ਇਹਦੇ ਗੋਲੀਆਂ ਮਾਰੀਆਂ ਇਹਦੇ ਅ, ਜੀਜੇ ਨੇ, ਜਿਹੜਾ ਜਗਜੀਤ ਸਿੰਘ ਹੈ, ਤੇ ਉਹ ਅ, ਇਹਨਾਂ ਦਾ ਆਪਸੀ ਜਿਹੜੀ ਇਹਦੇ ਨਾਲ ਲੜਕੀ ਨੂੰ ਉਹ ਥੋੜਾ ਤੰਗ ਪਰੇਸ਼ਾਨ ਕਰਦਾ ਸੀ ਤੇ ਇਹਨਾਂ ਦੇ ਦੋ ਤਿੰਨ ਦਿਨ ਇਹਨਾਂ ਦੀਆਂ ਪੰਚਾਇਤਾਂ ਉੱਥੇ ਹੁੰਦੀਆਂ ਰਹੀਆਂ। ਤੇ ਹੁਣ ਉਹਨੇ ਕਬੱਡੀ ਮੈ ਉੱਥੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ, ਉੱਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ ਤੇ ਉਹ ਅ, ਸਾਡੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ, ਉਹਨੂੰ ਫੜ ਲੈਣੇ ਜੀ ਜਲਦੀ। ਤੇ ਆਹ ਲੜਕੀ ਆਪਸੀ ਰੰਜਿਸ਼ ਹੈ ਜੀ, ਕਬੱਡੀ ਉੱਥੇ ਮੈਚ ਚੱਲਦਾ ਸੀ।
ਸਰ, ਆਪਸੀ ਰੰਜਿਸ਼ ਹੀ ਹੈ ਜੀ ਇਹ?
ਇਹ ਜੁਗਰਾਜ ਹੈ ਤੇ ਇਹਦਾ ਜਿਹੜਾ ਜੀਜਾ ਹੈ ਅ, ਜਗਜੀਤ, ਇਹਨਾਂ ਦੇ ਦੱਸਣ ਮੁਤਾਬਕ ਉਹਨੇ ਫਾਇਰ ਇਹਦੇ ਮਾਰੇ ਆ ਤੇ ਉਸ ਨੂੰ ਅਸੀਂ ਜਲਦੀ ਕਰ ਲਾਂਗੇ ਗ੍ਰਿਫਤਾਰ।
ਕਿੰਨੇ ਫਾਇਰ ਲੱਗੇ?
ਕੁੜੀ ਨੂੰ ਤੰਗ ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਭਾਜੀ ਮਾਮਲਾ ਸਰ?
ਕਿੰਨੇ ਗੋਲੀਆਂ ਵੱਜੀਆਂ ਨੇ ਜੀ?
ਹਾਂਜੀ।
ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਜੀ?
ਹਾਂ, ਇਹਦੀ ਜਿਹੜਾ ਇੰਜਰਡ ਹੈ, ਇਹਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ, ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ।
ਸਰ, ਹਾਲਤ ਕੀ ਹੈ ਤੇ ਕਿੰਨੀਆਂ ਕੁ ਗੋਲੀਆਂ ਵੱਜੀਆਂ ਨੇ?
ਠੀਕ ਹੈ ਜੀ, ਉਹ ਅ, ਉਹ ਡਾਕਟਰ ਸਾਹਿਬ ਕਰ ਰਹੇ ਆ, ਬਾਕੀ ਉਹ ਡਾਕਟਰ ਸਾਹਿਬ ਨੂੰ ਪਤਾ ਹੋਊਗਾ, ਉਹ ਪ੍ਰੋਪਰਲੀ ਕਰ ਰਹੇ। ਮੈਂ ਜਾ ਕੇ ਮਿਲ ਕੇ ਆਇਆ ਡਾਕਟਰ ਸਾਹਿਬ ਨੂੰ ਵੀ ਵੀ ਤਾਂ ਕਿ ਚੰਗੀ ਤਰ੍ਹਾਂ ਵਧੀਆ ਇਲਾਜ ਹੋਵੇ ਉਹਦਾ, ਠੀਕ ਹੋਵੇ।
Thank you, thank you sir.